ਇਹ ਔਖੀ ਖੇਡ ਹੈ ਇਹ।
ਵੇਦ ਕਤੇਬ ਬਿਖੈ ਹਰ ਨਾਹੀ।
ਵੇਦਾਂ ਕਿਤਾਬਾਂ ਦੇ ਵਿੱਚ ਹਰ ਕਿੱਥੇ? ਦੇਖੋ, ਕਿਸੇ ਵੇਦ ਵਿੱਚ ਨਹੀਂ, ਕਿਸੇ ਕਿਤਾਬ ਵਿੱਚ ਵੀ ਨਹੀਂ ਹੁੰਦਾ ਚੇਤਨ। ਹਰ ਨਹੀਂ ਹੁੰਦਾ ਹੈ। ਚੇਤਨ ਕਿਸੇ ਗ੍ਰੰਥ ਵਿੱਚ ਨਹੀਂ ਹੋ ਸਕਦਾ। ਇਹ ਮੰਨਣਾ ਬੇਵਕੂਫੀ ਦੀ ਗੱਲ ਹੈ। ਉਹ ਤਾਂ ਕਹਿੰਦੇ ਨੇ, ਲਿਖਦੇ ਨੇ ਵੇਦ ਕਤੇਬਨ ਮੇ ਹਰ ਨਹੀਂ। ਤੁਸੀਂ ਕਹਿੰਦੇ ਉਹਨਾਂ ਨੇ ਇਹਨੂੰ ਕਹਿ ਦਿੱਤਾ, ਕਿਵੇਂ ਹੋ ਸਕਦਾ? ਕਿਹਾ ਹੀ ਨਹੀਂ ਕਿਸੇ ਨੇ। ਉਹ ਤਾਂ ਇੱਕ ਗੱਲ ਸੀ, ਬਣਾਈ ਸੀ ਜਾਣ ਕੇ, ਮਜਬੂਰੀ ਸੀ ਉਹ ਗੱਲ ਦੀ ਬਣਾਉਣ ਦੀ। ਉਹ ਬੰਦਾ ਬਹਾਦਰ ਉਸ ਵੇਲੇ ਸਿਆਪਾ ਪਾ ਲਿਆ ਉਹਨੇ, ਮੈਂ 11ਵਾਂ Guru ਹਾਂ। ਖਾਲਸੇ ਨੇ ਕਹਿ ਦਿੱਤਾ, ਨਹੀਂ ਜੀ, Guru Granth Sahib ਹੈ Guru. ਠੀਕ ਹੈ, ਗਿਆਨ Guru ਹੈ ਫਿਰ ਇਹ, ਪਰ ਆਹ ਤਾਂ ਨਹੀਂ ਚੇਤਨ Guru ਹੈ। ਹੁਣ ਵਾਲਿਆਂ ਨੇ ਚੇਤਨ ਬਣਾ ਲਿਆ, ਉਹਨਾਂ ਨੇ ਕੁਝ ਹੋਰ ਕਿਹਾ ਸੀ, ਉਹਨਾਂ ਨੇ ਕੁਝ ਹੋਰ ਬਣਾ ਲਿਆ। ਠੀਕ ਹੈ, ਗਿਆਨ Guru ਹੈਗਾ ਫਿਰ ਇਹ, ਗਿਆਨ Guru ਹੈ, ਪਰ ਗਿਆਨ Guru ਜੜ ਹੁੰਦਾ, ਚੇਤਨ ਨਹੀਂ ਹੁੰਦਾ। ਇਹਨਾਂ ਨੇ ਗਿਆਨ Guru ਲਿਖਿਆ, ਗਿਆਨ Guru ਆਤਮ ਉਪਦੇਸ਼ੋ। ਆਤਮ ਉਪਦੇਸ਼ ਦੇ ਵਿੱਚ ਜਿਹੜਾ ਗਿਆਨ Guru ਹੈ, ਉਹ ਵੀ Guru ਹੁੰਦਾ।
ਜਾਣ ਲਿਓ ਹਰ ਜਨ ਮਨ ਮਾਹੀ।
ਇਹ ਜਿਹੜੇ ਹਰ ਜਨ ਨੇ ਨਾ, ਗੁਰਸਿੱਖ ਨੇ, ਗੁਰਮੁਖ ਨੇ, ਇਹ ਆਪਣੇ ਮਨ 'ਚ ਸਮਝ ਲਿਓ ਵੀ ਕਿਤਾਬਾਂ 'ਚ, ਗ੍ਰੰਥਾਂ 'ਚ ਪਰਮੇਸ਼ਰ ਨਹੀਂ ਹੁੰਦਾ। ਹਰ ਜੋਤ ਨਹੀਂ ਹੁੰਦੀ ਨਾ, ਚੇਤਨ ਨਹੀਂ ਹੁੰਦਾ, ਉਹ ਪੱਥਰ 'ਚ ਨਹੀਂ ਹੁੰਦਾ। ਇਹ ਹੁਣ ਏਸੀ ਲਾਉਣ ਲੱਗ ਗਏ, ਕੂਲਰ ਲਾਉਣ ਲੱਗ ਗਏ, ਪਾਗਲ ਨੇ ਫਿਰ ਹੋਰ ਕੀ ਨੇ।
ਮੋਟੇ ਰੁਮਾਲੇ ਪਾਉਣ ਲੱਗੇ,
ਮੋਟੇ ਰੁਮਾਲੇ ਪਾਉਣ ਲੱਗ ਗਏ, ਰਜਾਈਆਂ ਦੇਣ ਲੱਗ ਗਏ, ਪਾਗਲ ਨੇ ਇਹ।
ਆਂਖ ਮੂੰਦ ਕਉ ਡਿੰਬ ਦਿਖਾਵੈ।
ਅੱਖਾਂ ਬੰਦ ਕਰਕੇ ਜਿਹੜੇ ਬਹਿੰਦੇ ਨੇ, ਅੱਖਾਂ ਬੰਦ ਕਰਨ ਵਾਲੇ ਨੇ ਅਸਲ ਦੇ ਵਿੱਚ, ਜਿੰਨੇ ਨੇ ਰਜਾਈਆਂ ਦੇਣ ਵਾਲੇ, ਇਹ ਵੀ ਅੱਖਾਂ ਬੰਦ ਕਰਦੇ ਨੇ Kirtan ਦਰਬਾਰਾਂ 'ਚ।
ਆਂਧਰ ਕੀ ਪਦਵੀ
ਇਹ ਵੀ ਡਿੰਬ ਨੇ, ਇਹ ਵੀ ਪਖੰਡੀ ਨੇ ਸਾਰੇ, ਆਪ ਵੀ ਪਖੰਡੀ ਨੇ ਸਿੱਖ। ਇਹ ਉਹੋ ਜਿਹੇ ਹੀ ਨੇ ਜਿਨ੍ਹਾਂ ਦੀ ਗੱਲ ਚੱਲਦੀ ਹੈ। ਜਿਹੜਾ ਆਦਮੀ ਜਿਹੋ ਜਿਹਾ ਹੁੰਦਾ, ਕਰਮ ਵੀ ਉਹੋ ਜਿਹਾ ਸ਼ੁਰੂ ਕਰ ਦਿੰਦਾ। ਜਿੰਨਾ ਉਹਦਾ ਗਿਆਨ ਹੁੰਦਾ, ਉਹੋ ਜਿਹਾ ਕਰਮ ਸ਼ੁਰੂ ਕਰ ਦਿੰਦਾ। ਜਿਹੋ ਜਿਹਾ ਉਹ ਕਰਦੇ ਤੇ ਕਰਨ ਲੱਗੇ।
ਆਂਧਰ ਕੀ ਪਦਵੀ ਕਹਿ ਪਾਵੈ।
ਅੰਨ੍ਹੇ ਦੀ ਪਦਵੀ ਪੈ ਜਾਂਦੀ ਉਹਨੂੰ। ਆਂਧਰ ਕੀ ਪਦਵੀ ਹੈ ਇੱਕ ਅੰਨ੍ਹੇ ਦੀ। ਜਿਹੜਾ ਡਿੰਬ ਅੱਖਾਂ ਮੀਚ ਕੇ ਮਾਲਾ ਫੇਰਦੇ ਨੇ ਨਾ ਸਿੱਖ ਵੀ, ਜਾਂ Kirtan ਦਰਬਾਰ 'ਚ ਅੱਖਾਂ ਮੀਚ ਕੇ ਡਿੰਬ ਦਿਖਾਉਂਦੇ ਨੇ, ਉਹ ਆਂਧਰ ਕੀ ਪਦਵੀ ਪਾਉਂਦੇ ਨੇ। ਆਂਧਰ ਵੀ ਮਾਇਆ ਧਾਰੀਐ ਤੰਨਾ ਬੋਲਾ, ਆਹ ਪਦਵੀ ਉਹਨਾਂ ਦੀ। ਪਦਵੀ ਦਿੱਤੀ ਹੋਈ ਹੈ Gurbani ਦੇ ਵਿੱਚ। ਮਾਇਆ ਧਾਰੀਐ ਤੰਨਾ ਬੋਲਾ, ਸਰੀਰ ਤੋਂ ਗਾਹਾਂ ਨਹੀਂ ਜਾ ਸਕਦੇ, ਸਰੀਰ ਤੱਕ ਹੀ ਸੀਮਿਤ ਰਹਿਣਗੇ ਉਹ। ਇਸ ਕਰਕੇ Guru Granth Sahib ਨੂੰ ਸਰੀਰ ਦੇਹ ਮੰਨ ਲਈ ਨਾ ਉਹਨਾਂ ਨੇ, ਪ੍ਰਗਟ ਗੁਰਾਂ ਕੀ ਦੇਹ, ਉਹਨਾਂ ਨੇ ਮੰਨਿਆ ਹੋਇਆ।
ਉਹ ਦੇਹ ਕਿੱਥੇ ਉਹਨੂੰ, ਤੈਨੂੰ ਸਾਹ ਆਉਂਦਾ, ਉਹਨੂੰ ਕਿੱਥੇ ਸਾਹ ਆਉਂਦਾ? ਸਾਹ ਆਉਂਦਾ ਉੱਥੇ, ਭੁੱਖ ਲੱਗਦੀ ਹੈ ਉੱਥੇ, ਫਿਰ ਨਹਾਉਣ ਵੀ ਲੱਗੋ, ਕਰ ਲਓਗੇ ਇਸ਼ਨਾਨ? ਦੂਏ ਜਿਹੜੇ ਸਵਾਲ ਕਰਨਗੇ ਜਵਾਬ ਕੌਣ ਦਊ? ਦੂਇਆਂ ਦਾ ਦੂਏ ਕੋਈ ਨਹੀਂ ਲਿਹਾਜ਼ ਕਰਦੇ, ਸ਼ਰਧਾ ਹੋਊ ਤੁਹਾਨੂੰ ਹੋਊ। ਅਸੀਂ ਪੱਥਰ ਦੀ ਲਿਹਾਜ਼ ਨਹੀਂ ਕੀਤੀ, ਉਹ ਸਾਡੇ ਦੀ ਕਰ ਲੈਣਗੇ ਲਿਹਾਜ਼। ਕੋਈ ਨਹੀਂ ਕਿਸੇ ਦੀ ਲਿਹਾਜ਼ ਕਰਦਾ। ਸੱਚ ਹੋਰ ਚੀਜ਼, ਝੂਠ ਨੂੰ ਤੁਸੀਂ ਸੱਚ ਸਾਬਤ ਨਹੀਂ ਕਰ ਸਕਦੇ। ਨਾ ਜਿੱਦਾਂ ਕਿਸੇ ਦੇ ਹੋਇਆ ਨਾ ਹੋਵੇ, ਸੱਚ ਸੱਚੇ ਰਹੂਗਾ, ਝੂਠ ਝੂਠੇ ਰਹੂਗਾ। ਜਿਹੜੇ Guru ਨੂੰ ਕਹਿੰਦੇ ਨੇ ਗੁਰਿਆਈ ਦਿੱਤੀ ਆ, ਉਹ ਕੀ ਲਿਖ ਰਿਹਾ, ਆਪ ਕੀ ਕਰ ਰਹੇ ਹੋ? ਹਾਂਜੀ,
ਆਂਖ ਮੀਚ ਮਗ ਸੂਝ ਨ ਜਾਈ।
ਅੱਖਾਂ ਮੀਚੇ ਤੇ ਰਸਤੇ ਦਾ ਪਤਾ ਲੱਗ ਜਾਂਦਾ। ਮਗ ਹੁੰਦਾ ਮਾਰਗ, ਅੱਖਾਂ ਮੀਚੇ ਤੇ ਮਾਰਗ ਦਿਖਣ ਲੱਗ ਜੂ ਤੁਹਾਨੂੰ।
ਆਂਖ ਮੀਚ ਮਗ ਸੂਝ ਨ ਜਾਈ।
ਉਹ ਦੇਖਣਾ ਮਾਰਗ ਹੈ, ਮੀਚਦੇ ਤੁਸੀਂ ਅੱਖਾਂ ਹੋ। ਚੰਗਾ ਭਲਾ ਰਸਤੇ ਚੱਲਦਾ ਵੀ ਅੱਖਾਂ ਮੀਚੇ ਤੇ ਉਖੜ ਕੇ ਡਿੱਪੂਗਾ। ਅੱਖਾਂ ਮੀਚੇ ਤੇ ਰਸਤੇ ਦਾ ਪਤਾ ਲੱਗ ਜੂਗਾ। ਕਾਹਦੀਆਂ ਅੱਖਾਂ ਮੀਚਦੇ ਹੋ? ਕੰਨ ਰਸ ਹੈ ਸਿਰਫ, ਹੋਰ ਕੁਝ ਨਹੀਂ ਹੈ।
ਤਾਹੇ ਅਨੰਤ ਮਿਲੈ ਕਿਮ ਭਾਈ।
ਉਹ ਅਨੰਤ ਨੂੰ ਕਿਵੇਂ ਪ੍ਰਾਪਤ ਕਰ ਲੈਣਗੇ ਅੱਖਾਂ ਮੀਚਣ ਵਾਲੇ? ਪਖੰਡੀ ਨੇ ਡਿੰਬ ਦਿਖਾਉਂਦੇ ਨੇ। ਅਨੰਤ ਕਿਵੇਂ ਮਿਲ ਜੂ? ਅਨੰਤ ਦੱਸਣ ਫਿਰ ਕੀ ਹੈ? ਜਿਹੜੇ ਅੱਖਾਂ ਮੀਚਦੇ ਨੇ ਦੱਸਣ ਫਿਰ ਕੀ ਹੈ? ਜਵਾਬ ਦੇਣ ਇਹਦਾ ਵੀ ਅਸੀਂ ਅੱਖਾਂ ਮੀਚਦੇ ਹਾਂ, ਆਹ ਪ੍ਰਾਪਤੀ ਹੋਈ ਸਾਨੂੰ, ਦੱਸਣ ਵੀ ਪ੍ਰਾਪਤੀ ਕੀ ਹੋਈ?
ਬਹੁ ਵਿਸਾਰ ਕਹਿ ਲੋ ਕੋਈ ਕਹੈ, ਸਮਝਤ ਬਾਤ ਥਕਤ ਹੋਏ ਰਹੈ।
ਬਹੁਤ ਵਿਸਤਾਰ ਕੋਈ ਇਹਨਾਂ ਗੱਲਾਂ ਦਾ ਕੀ ਕਹੇ। ਜਦ ਗੱਲ ਸਮਝ ਆ ਜਾਂਦੀ ਹੈ ਨਾ ਅਸਲ ਦੇ ਵਿੱਚ, ਜਿੰਨਾ ਮਰਜ਼ੀ ਵਿਸਤਾਰ ਕਰ ਲੈ ਫਿਰ ਥੱਕ ਜਾਂਦਾ, ਕੀ ਲੋੜ ਹੈ ਇੰਨੇ ਵਿਸਤਾਰ ਦੀ? ਇੰਨਾ ਕਿ ਕਹੇ ਤਾਂ ਬਥੇਰਾ ਕੁਛ ਹੈ, ਕਹਿਣ ਨੂੰ ਬਹੁਤ ਕੁਛ ਹੈ, ਕਹਿਣ ਨੂੰ ਬਹੁਤ ਕੁਛ ਹੈ ਹੋਰ ਵੀ। ਇੰਨੇ ਨਾਲੇ ਸਮਝ ਲੈਣ ਬਥੇਰਾ, ਫੇਰ ਕਿਹੜਾ ਸਮਝ ਲੈਣਗੇ?
ਸਮਝਤ ਬਾਤ ਥਕਤ ਹੋਏ ਰਹੈ।
ਬਸ ਜਿਹੜਾ ਗੱਲ ਸਮਝ ਲੈਂਦਾ ਉਹ ਸਮਝ ਜਾਂਦਾ। ਥਕਤ ਨਹੀਂ ਹੈ, ਚਕਿਤ ਹੋਣਾ ਹੈ ਲਫ਼ਜ਼।
ਥਕਤ
ਹਾਂ, ਇੱਥੇ ਹੀ ਹੋਊਗਾ। ਜਿਹੜੀ ਗੱਲ ਸਮਝ ਆਉਂਦੀ ਹੈ ਉਹ ਚਕਿਤ ਹੋ ਜਾਂਦਾ, ਹੈਰਾਨ ਹੋ ਜਾਂਦਾ।
ਰਸਨਾ ਧਰੇ ਕਈ ਕਈ ਜੋ ਕੇਤਾ।
ਜਿਹਨੂੰ ਗੱਲ ਸਮਝ ਆਉਂਦੀ ਹੈ ਉਹ ਤਾਂ ਚਕਰਿਤ ਹੋ ਜਾਂਦਾ। ਉਹ ਤਾਂ ਜਿਵੇਂ ਉਹਦੇ ਚ ਨਾ ਵਿਸਮਾਦ ਵਿੱਚ ਚਲਿਆ ਜਾਂਦਾ ਹੈ।
ਥਕਤ ਨਹੀਂ,
ਜਿਹਨੂੰ ਰਾਹ ਦਾ ਪਤਾ ਲੱਗ ਗਿਆ ਤਾਂ ਵਿਸਮਾਦ ਵਿੱਚ ਸਾਰੇ ਉਲਟੇ ਨੇ।
ਵਕਤ ਤਾਂ ਨਹੀਂ ਹੈ,
ਹੈ ਨਹੀਂ ਨਹੀਂ,
ਵਕਤ ਤਾਂ ਨਹੀਂ ਵਕਤ।
ਰਸਨਾ ਧਰੇ, ਰਸਨਾ ਧਰੇ,
ਚਕਿਤ ਹੁੰਦਾ, ਚਕਿਤ ਹੋ ਜਾਣਾ, ਚਕਰਿਤ ਹੋ ਜਾਣਾ, ਹੈਰਾਨ ਹੋ ਜਾਣਾ ਵੀ ਗੱਲ ਕੀ ਹੈ, ਲੋਕ ਕੀ ਕਰੀ ਜਾਂਦੇ ਨੇ।
ਸਾਰੇ ਪੁੱਠੇ ਰਾਹ ਪਏ ਹੋਏ ਨੇ, ਜਦੋਂ ਉਹਨੂੰ ਸਮਝ ਆਉਂਦੀ ਹੈ ਨਾ ਵੀ ਸਾਰੇ ਪੁੱਠੇ ਜਾ ਰਹੇ ਨੇ, ਉਹ ਚਕਿਤ ਹੋ ਜਾਂਦਾ। ਚਕਿਤ ਲਫ਼ਜ਼ ਚਾਹੀਦਾ ਇੱਥੇ, ਥਕਤ ਨਹੀਂ ਚਾਹੀਦਾ ਇੱਥੇ।
ਰਸਨਾ ਰਸਨਾ ਧਰੇ ਕਈ ਜੋ ਕੋਟਾ,
ਜੇ ਕਈ ਕਰੋੜ ਕਿਸੇ ਦੇ ਜੀਭ ਹੋ ਜਵੇ, ਰਸਨਾ ਹੋ ਜਵੇ ਨਾ,
ਤਦਪ ਗਣਤ ਤੈ ਪੜਤ ਸੁ ਤੋਟਾ।
ਤਾਂ ਵੀ ਤੇਰੇ ਨਾਂ ਗਿਣਨ ਦੇ ਵਿੱਚ ਟੋਟਾ ਹੀ ਹੈ, ਨਹੀਂ ਗਿਣੇ ਜਾ ਸਕਦੇ। ਉਹ ਹੈ ਨਾ, ਸ਼ੇਸ਼ਨਾਗ ਦੀ ਕਹਾਣੀ ਸੁਣਾਈ ਹੋਈ ਹੈ ਨਾ।
ਦੋਹਰਾ। ਜਬ ਆਇਸ ਪ੍ਰਭ ਕੋਪ ਭਇਓ, ਜਨਮ ਧਰਾ ਜਗ ਆਏ।
ਜਬ ਆਇਸ ਪ੍ਰਭ ਕੋਪ ਭਇਓ, ਜਦੋਂ ਪਰਮੇਸ਼ਰ ਦੀ ਆਗਿਆ ਹੋਈ, ਮੈਂ ਇੱਥੇ ਆ ਕੇ ਜਨਮ ਲੈ ਲਿਆ।
ਅਬ ਮੈਂ ਕਥਾ ਸੰਖੇਪ ਤੇ ਸਭਹੂੰ ਕਹਿਤ ਸੁਨਾਏ।
ਮੈਂ ਹੁਣ ਸੰਖੇਪ ਜਿਹੀ ਕਥਾ ਸਾਰਿਆਂ ਨੂੰ ਕਹਿ ਕੇ ਸੁਣਾਉਣਾ। ਅਗਲੀ ਕਥਾ, ਇਹ ਤੋਂ ਗਾਹਾਂ ਦੀ ਕਥਾ ਸੰਖੇਪ ਦੇ ਵਿੱਚ ਕਹਿ ਕੇ ਸੁਣਾਉਣਾ, ਦੱਸਦਾ ਹੁਣ। ਹਾਂਜੀ।
ਅਥ ਕਵੀ ਜਨਮ ਕਥਨੰ।
ਹਾਂਜੀ, ਹੁਣ ਜਨਮ ਦਾ ਕਥਨ ਕਰਨਗੇ ਅਗਲੇ ਉਹਦੇ ਵਿੱਚ। ਚਲੋ ਜੀ।
ਚੌਪਈ। ਮੋਰ ਪਿਤ ਪੂਰਬ ਕੀਅਸ ਪਿਆਨਾ।
ਮੇਰੇ ਪਿਤਾ ਨੇ ਪੂਰਬ ਦੇਸ਼ ਵੱਲ ਨੂੰ ਪਿਆਨ ਕਰ ਲਿਆ। ਪੂਰਬ ਦੇਸ਼ ਵੱਲ ਨੂੰ, ਪਟਨੇ ਵੱਲ ਨੂੰ ਜਾਂਦੇ ਨੇ, ਪੂਰਬ ਹੈ ਨਾ ਇਹ, ਯੂਪੀ ਵੱਲ ਨੂੰ, ਉੱਤਰ ਪ੍ਰਦੇਸ਼ ਵੱਲ ਨੂੰ, ਪੂਰਬ ਨੂੰ।
ਭਾਂਤ ਭਾਂਤ ਕੇ ਤੀਰਥ ਨਾਨਾ।
ਭਾਂਤ ਭਾਂਤ ਦੇ ਤੀਰਥਾਂ ਦੇ ਉੱਤੇ ਜਾਣ ਵਾਸਤੇ, ਤੀਰਥਾਂ ਤੇ, ਅਸਲ ਤੀਰਥ ਤੇ ਨਹਾਉਣ ਦਾ ਵੀ ਡਰ ਨਹੀਂ ਹੈ। ਉਹ ਤੀਰਥਾਂ ਤੇ ਜਾਣ ਦਾ ਮਤਲਬ ਉੱਥੇ ਤੀਰਥਾਂ ਦੇ ਉੱਤੇ ਚੰਗੇ ਆਦਮੀ ਸਾਧੂ ਸੰਤ ਆਉਂਦੇ ਨੇ, ਚੰਗੇ ਵੀ ਆਉਂਦੇ ਨੇ, ਉਹ ਤਾਂ ਇਕੱਠੇ ਹੁੰਦੇ ਹੁੰਦੇ ਨੇ। ਅਸਲ 'ਚ ਇਕੱਠੇ ਤਾਂ ਹੁੰਦੇ ਹੁੰਦੇ, ਤੀਰਥਾਂ ਤੇ ਨਹਾਉਣ ਦੀ ਗੱਲ ਨਹੀਂ ਹੁੰਦੀ ਸੀ। ਇਕੱਠੇ ਹੋਏ ਕੋਈ ਨਾ ਕੋਈ ਉੱਥੇ ਬੰਦੇ ਬਹਾਨੇ 'ਚ ਹੋ ਜਾਂਦੇ ਨੇ ਇਕੱਠੇ, ਆਦਾਨ ਪ੍ਰਦਾਨ ਗਿਆਨ ਦਾ ਕਰ ਲੈਂਦੇ ਨੇ ਆਪਸ ਵਿੱਚ। ਜਿਹਦੇ ਕੋਲ ਕੁਝ ਹੁੰਦਾ ਉਹਨੂੰ ਬੰਦੇ ਮਿਲ ਜਾਂਦੇ ਨੇ ਦੇਣ ਵਾਸਤੇ, ਜਿਹਦੇ ਕੋਲ ਨਹੀਂ ਹੁੰਦਾ ਉਹਨੂੰ ਲੈਣ ਵਾਸਤੇ ਕੋਈ ਮਿਲ ਜਾਂਦਾ। ਇੱਕ ਨਿਯਮ ਜਿਹਾ ਬਣਾਇਆ ਹੋਇਆ ਸੀ ਵੀ ਤੀਰਥਾਂ ਤੇ ਭਾਈ ਇਕੱਠੇ ਹੋ ਜਾਇਆ ਕਰੋ। ਉਹ ਤੀਰਥ ਦੇ ਇਸ਼ਨਾਨ ਤੇ ਸਭ ਨੂੰ ਪਤਾ ਉੱਥੋਂ ਕੁਝ ਨਹੀਂ ਮਿਲਦਾ, ਨਹਾਤੇ ਤੋਂ ਕੋਈ ਤਰਦਾ ਨਹੀਂ ਹੈ। ਇਹ ਆਮ ਲੋਕਾਂ ਨੂੰ ਪ੍ਰਚਾਰ ਸੀ, ਇਹ ਤਾਂ ਜਾਣ ਕੇ ਕੀਤਾ ਹੋਇਆ ਵੀ ਉਹ ਜੀ ਇਸ਼ਨਾਨ ਹੈ, ਫਲਾਨਾ, ਵੀ ਇਹ ਵੀ ਸੁਣ ਲੈਣਗੇ ਕੁਝ ਉੱਥੇ ਜਾ ਕੇ, ਆਮ ਪਬਲਿਕ ਵੀ ਕੋਈ ਸੁਣ ਲੂ। ਸਾਡੇ ਵੀ ਤਾਂ ਹੁਣ ਅਸੀਂ ਕਰਦੇ ਹੀ ਹਾਂ ਜੋੜ ਮੇਲੇ। ਜੇ ਜੋੜ ਮੇਲੇ ਨਾ ਹੋਣ, ਆਦਮੀ ਆਮ ਜਨਤਾ ਸੁਣੇ ਕੀ, ਸੁਣਨ ਦਾ ਟਾਈਮ ਹੀ ਨਹੀਂ ਮਿਲਦਾ। ਇਹ ਕੁਝ ਹੁੰਦਾ ਸੀ, ਹੋਰ ਕੁਝ ਨਹੀਂ ਸੀ ਇਹਦੇ ਪਿੱਛੇ।
ਜਬ ਹੀ ਜਾਤ ਤ੍ਰਿਬੇਣੀ ਭਏ।
ਆ ਤੀਰਥਾਂ ਦੇ ਇਸ਼ਨਾਨ ਕਰਦੇ ਕਰਦੇ ਜਦ ਤਰਵੇਣੀ ਚਲੇ ਗਏ, ਤਰਵੇਣੀ ਕਹਿੰਦੇ ਨੇ ਇਲਾਹਾਬਾਦ ਨੂੰ, ਇਲਾਹਾਬਾਦ ਨੂੰ ਤਰਵੇਣੀ ਕਹਿੰਦੇ ਨੇ। ਤੇ ਜਾਂਦੇ ਹੋਏ ਇਹ ਤੀਰਥਾਂ ਦੇ ਉੱਤੇ ਕੁਰੂਕਸ਼ੇਤਰ ਵਗੈਰਾ ਇਹ ਹੁੰਦੇ ਹੋਏ, ਗੜ੍ਹ ਮੁਕਤੇਸ਼ਵਰ ਹੈ, ਇਹ ਹਰਿਦੁਆਰ ਹੈ, ਫਿਰ ਤਰਵੇਣੀ ਚਲੇ ਗਏ।
ਪੁੰਨ ਦਾਨ ਦਿਨ ਕਰਤ ਬਿਤਾਏ।
ਕਾਫੀ ਦੇਰ ਉੱਥੇ ਰੁਕੇ ਨੇ ਕਹਿੰਦੇ ਤਰਵੇਣੀ ਅਸੀਂ। ਦੇਖੋ ਜਿਹੜੇ ਰੁਕੇ ਨੇ, ਇਹ ਆਤਮ ਕਥਾ ਹੈ। ਹੁਣ ਦੂਆ ਥੋੜ੍ਹੀ ਲਿਖੂਗਾ ਇਹ ਗੱਲਾਂ, ਇਹ ਤਾਂ ਭੇਦ ਦੀਆਂ ਗੱਲਾਂ ਨੇ। ਉਹ ਤਾਂ ਪੁੰਨਦਾਨ ਕਰਦਿਆਂ ਨੂੰ ਕਿੰਨਾ ਕੋ ਘਰ ਦੀ ਗੱਲ, ਉਹ ਆਦਮੀ ਜਾਂ ਤਾਂ ਨਾਲ ਹੈ ਲਿਖਣ ਵਾਲਾ, ਲਿਖਾਰੀ ਨਾਲ ਹੈ, ਜਾਂ ਫਿਰ ਦੱਸਿਆ ਉਹਨੂੰ ਉਹਨੇ ਜਿਹਨੇ ਕੰਮ ਕੀਤਾ। ਥਰਡ ਪਰਸਨ ਕਿਵੇਂ ਲਿਖ ਲੂ ਇਹ ਗੱਲਾਂ? ਇਹ ਤੋਂ ਵੀ ਗਹਿਰੀ ਗੱਲ ਆਉਣੀ ਹੈ ਭੇਦ ਦੀ ਇੱਥੇ। ਪੁੰਨਦਾਨ ਦਿਨ ਕਰਤ ਪਤਾ ਹੈ ਕਿੰਨੇ ਦਿਨ ਬੀਤ ਗਏ ਉੱਥੇ ਪੁੰਨਦਾਨ ਕਰਦਿਆਂ ਨੂੰ।
ਤਹੀ ਪ੍ਰਕਾਸ਼ ਹਮਾਰਾ ਭਇਓ।
ਤਹੀ ਪ੍ਰਕਾਸ਼ ਹਮਾਰਾ ਭਇਓ। ਹੁਣ ਦੱਸੋ, ਜਨਮ ਨਹੀਂ ਇੱਥੇ ਹੋਇਆ, ਜਨਮ ਤੇ ਜਾ ਕੇ ਪਟਨੇ 'ਚ ਹੋਇਆ। ਗੱਲ ਹੈ ਇਲਾਹਾਬਾਦ ਦੀ। ਇਲਾਹਾਬਾਦ ਦਾ ਜੋ ਕਾਸ਼ੀ ਆਉਣੀ ਹੈ, ਬਨਾਰਸ ਆਉਣਾ, ਬਨਾਰਸ ਵੀ ਕੋਈ ਚਿਰ ਰਹਿਣਾ ਇਹਨਾਂ ਨੇ ਜਾ ਕੇ। ਬਨਾਰਸ ਵੀ ਵੱਡਾ ਹੈ ਨਾ ਤੀਰਥ, ਬਨਾਰਸ ਵੀ ਰਹੇ ਨੇ ਜਾ ਕੇ। ਇੱਥੇ ਪ੍ਰਕਾਸ਼ ਹੋਇਆ ਗਰਭ ਦੇ ਵਿੱਚ। ਇਹ ਭੇਦ ਕੌਣ ਦੱਸ ਦੂ? ਕਿਸੇ ਬਾਇਓਗ੍ਰਾਫੀ ਦੱਸੋ ਕਿੱਥੇ ਲਿਖਿਆ ਹੈ? ਇਹ ਤਾਂ ਜੋ ਪ੍ਰਕਾਸ਼ ਹੋਇਆ, ਪ੍ਰਕਾਸ਼ ਗਰਭ ਚ ਨਿਵਾਸ ਹੋਇਆ। ਇਹ ਉਹਨੇ ਬਾਹਮਣ ਨੇ ਕਿਵੇਂ ਦੱਸਤਾ? ਇਹ ਗੱਲ ਦੱਸੇ ਮੈਨੂੰ, ਇਹ ਕਿਹਨੇ ਦੱਸੀ ਗੱਲ?